ਕਬੀਰ ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ।
ਸ਼ੁੱਧ ਹੋ ਗਿਆ। ਹਾਂ, ਕਬੀਰ ਕਹਿੰਦਾ ਕੇਸੋ ਕੇਸੋ ਕੂਕੀਐ
ਨਾ ਸੋਈਏ ਅਸਾਰ,
ਨਾ ਸੋਈਏ ਆਸਾਰ, ਬੇਸੁੱਧ ਹੋ ਕੇ ਨਹੀਂ ਸੋਈਂਦਾ ਹੁੰਦਾ। ਕੇਸੋ ਕੇਸੋ ਕੂਕਦੇ ਰਹੋ, ਕੇਸੋ ਕੇਸੋ ਕਹਿੰਦੇ। ਦੇਖੋ ਹੁਣ ਕੇਸੋ ਪਹਿਲਾਂ ਰਾਮ ਸੀ, ਹੁਣ ਕੇਸੋ ਫੜ ਲਿਆ। ਸਾਰੇ ਸ਼ਬਦ ਫੜ ਲੈਣੇ ਨੇ ਕੱਲੇ ਕੱਲੇ। ਉਹ ਵੀ ਸ਼ਬਦ ਰਾਮ ਵਾਸਤੇ ਆਇਆ ਕੇਸੋ। ਜੀ ਜੋ ਮਨ ਪੈਦਾ ਹੁੰਦਾ, ਫੁਰਨੇ ਪੈਦਾ ਹੁੰਦੇ ਨੇ ਮਨ ਦੇ, ਉਹ ਕੇਸੋ ਹੈ। ਮਨ ਦਾ ਜਿਹੜਾ ਮੂਲ ਹੈ ਉਹੀ ਕੇਸੋ ਹੈ। ਮਨ ਦਾ ਮੂਲ ਹੈ ਨਾ, ਜਿੱਥੋਂ ਮਨ ਪੈਦਾ ਹੁੰਦਾ ਉਹੀ ਤਾਂ ਕੇਸੋ ਹੈ। ਤਾਂ ਹੀ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ। ਉਹ ਮਨ ਰੂਪੀ ਕੇਸ ਫੁਰਨੇ ਉਹ ਜੋ ਪੈਦਾ ਹੁੰਦੇ ਨੇ ਕੇਸੋ, ਤਾਂ ਹੈ ਉਹਦਾ ਨਾਮ। ਕੇਸ ਹੁੰਦੇ ਨੇ ਨਾ, ਕੇਸ ਮੁੰਡਾਏ ਕਾਏ। ਕੇਸ ਉਹ ਹੈ ਜਿਹਦੇ ਵਿੱਚੋਂ ਫੁਰਨੇ ਪੈਦਾ ਹੁੰਦੇ ਨੇ, ਉਹ ਕੇਸੋ ਹੈ। ਮਨ ਕੁਝ ਵੀ ਨਹੀਂ, ਮਨ ਫੁਰਨਿਆਂ ਦਾ ਹੀ ਸਮੂਹ ਹੈ। ਕੇਸੋ ਕੇਸੋ ਕੂਕੀਐ ਨਾ ਸੋਈਏ ਆਸਾਰ, ਬੇਸੁੱਧ ਹੋ ਕੇ ਸੌਣਾ ਨਹੀਂ ਚਾਹੀਦਾ।
ਨਾ ਸੋਈਏ ਅਸਾਰ, ਰਾਤ ਦਿਵਸ ਕੇ ਕੂਕਣੇ,
ਆਸਾਰ ਬਿਨਾਂ ਬੇਖਬਰ ਹੋ ਕੇ ਸੌ ਜਾਂਦੇ ਨੇ। ਸਾਰ ਨਾਲ ਹੁੰਦਾ ਹੈ ਖਬਰ, ਸਾਰ ਹੁੰਦਾ, ਸਾਰ ਹੋਣਾ ਸੁਰਤ ਨਾਲ ਸੌਣਾ, ਸੁਰਤ ਨਾਲ ਰਹਿਣਾ। ਜਾਗਤ ਅਵਸਥਾ 'ਚ ਸਾਰ ਹੈ, ਆਸਾਰ ਹੈ ਸੁੱਤੀ ਅਵਸਥਾ 'ਚ, ਸੁਪਨ ਅਵਸਥਾ 'ਚ। ਐ ਕਹ ਲਓ ਸੁੱਤਾ ਨਹੀਂ, ਸੁਪਨ ਅਵਸਥਾ 'ਚ ਰਹਿਣਾ। ਹਾਂ,
ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ।
ਰਾਤ ਦਿਵਸ ਕੇ ਕੂਕਣ, ਇਹ ਕਿਹੜੇ ਅਵਸਥਾ ਦੀ ਗੱਲ ਹੈ? ਇਹ ਹੈਗਾ ਸੰਤੋਖ ਤੋਂ ਬਾਅਦ ਦੀ ਗੱਲ ਹੈ, ਇਹ ਆਰਾਧਨਾ ਦੀ ਗੱਲ ਹੈ। ਕੂਕੀ ਕੇਸੋ ਕੇਸੋ ਜੋ ਕਹਿੰਦਾ ਏਕ ਬੂੰਦ ਜਲ ਕਾਰਣੇ ਚਾਤਰਕ ਦੁਖ ਪਾਵਾ, ਪ੍ਰਾਣ ਗਏ ਸਾਗਰ ਮਿਲੇ ਪੁਨ ਕਾਮ ਨਾ ਆਵੈ। ਇਹ ਉਸ ਵੇਲੇ ਦੀ ਗੱਲ ਹੈ ਜਦ ਮੁਕਤੀ ਹੈਗੀ ਹੈ, ਜਨਮ ਪਦਾਰਥ ਨਹੀਂ ਮਿਲਿਆ। ਕੇਸੋ ਸ਼ਬਦ Guru ਹੈ, ਸ਼ਬਦ Guru ਵਾਸਤੇ ਪੁਕਾਰ ਹੈ। ਕੂਕੀ ਹੈ ਉਹਦਾ, ਉੱਥੇ ਤਾਂ ਕੂਕ ਪੁਕਾਰੇ ਹੋਊ, ਉੱਥੇ ਕੂਕ, ਉੱਥੇ ਜਪ ਨਹੀਂ ਹੈ, ਕੂਕੀ ਹੈ ਲਫ਼ਜ਼ ਹੈ। ਉੱਥੇ ਜਪ ਨਹੀਂ ਹੈ, ਉੱਥੇ ਤਪ ਨਹੀਂ ਹੈ। ਜਪ ਤਪ ਤੇ ਗਾਹਾਂ ਦੀ ਗੱਲ ਹੈ।
ਕੂਕੀ ਇਹ ਤਾਂ ਬਹੁਤ ਉੱਚਾ,
ਹੈਂ,
ਜਿਵੇਂ ਕਹਿੰਦੇ ਕਬੂ ਤਾਂ ਸੁਣੇ ਪੁਕਾਰ।
ਹਾਂ, ਪੁਕਾਰੇ ਸੁਣਨੀ ਹੈ।
ਕੂਕਣਾ ਤਾਂ ਬਹੁਤ ਉੱਚੀ ਬੋਲਣਾ ਹੁੰਦਾ ਕੂਕਣਾ ਦਾ।
ਬੱਦਲ ਖੜਾ, ਉਹ ਕਹਿੰਦਾ ਵੀ ਹੁਣ ਪਾ ਦੇ ਮੀਂਹ, ਛੱਡ ਦੇ ਕਣੀ, ਪੁਕਾਰੇ ਹੈ। ਬਸ ਦੀ ਤਾਂ ਗੱਲ ਹੈ ਨਹੀਂ, ਪੁਕਾਰੇ ਕਰ ਸਕਦਾ ਹੈ। ਕੋਈ ਮੰਤਰ ਹੈ ਨਹੀਂ ਇਹਦਾ ਸਾਡੇ ਕੋਲ।
ਮਿਹਨਤ।
ਹਾਂ,
ਕੇਸੋ ਕੇਸੋ ਕੂਕੀਏ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ।
ਕਦੇ ਤਾਂ ਪੁਕਾਰ ਸੁਣੂ ਜੇ ਰਾਤ ਦਿਨ ਕੂਕੀ ਜਾਓਗੇ।
ਉੱਚੀ
ਰਾਤ ਦਿਨ ਮੰਗੋ ਨਾਮ ਤੁਸੀਂ।
ਨਹੀਂ, ਉੱਚੀ ਬੋਲਣ ਦਾ ਕੂਕਣਾ ਹੁੰਦਾ।
ਉਹ ਕੂਕਣਾ ਅੰਦਰਲਾ ਚੁੱਪ ਕਰਕੇ ਕੂਕਣਾ ਹੁੰਦਾ। ਚੁੱਪ ਜਿਹੜੀ ਕੂਕ ਉਹਨੂੰ ਸੁਣੇ, ਉਹ ਕੂਕ ਲੋਕਾਂ ਨੂੰ ਸੁਣਨ ਵਾਲੀ ਕੂਕ ਨਹੀਂ।
ਉਹ ਫਿਰ ਉਹੀ ਹੋ ਗਿਆ ਸਾਈ, ਉਹੀ ਹੋ ਗਿਆ ਮੁੱਲਾ ਮਨਾਰੇ ਗਿਆ ਜਿਹਨੇ
ਹਾਂ, ਹਾਂ,
ਉਹ ਮੁੱਲਾ ਵਾਲੀ ਗੱਲ ਹੋ ਗਈ ਫਿਰ ਤੋਂ।
ਦੇਖ ਲੈ ਤੂੰ ਆਪੇ ਕਹਿ ਦਿੰਦਾ, ਆਵੇ ਉਧਰ ਚਲੇ ਜਾਂਦਾ, ਆਵੇ ਉਧਰ ਆ ਜਾਂਦਾ।
ਪਤਾ ਹੈ, ਪਤਾ ਹੈ ਨਾ।
ਹਾਂ,
ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ।
ਕਦੇ ਤਾਂ ਪੁਕਾਰ ਸੁਣੂ ਹੈ ਤੁਸੀਂ ਰਾਤ ਦਿਨ ਉਹਦੀ ਆਰਾਧਨਾ, ਆਰਾਧਨਾ ਅਸਲ 'ਚ ਇਹ ਆਰਾਧਨਾ ਹੈ ਕੂਕਣਾ। ਹਾਂ, ਆਰਾਧਨਾ ਆਰਾਧਨ ਕਾ ਹਰ ਹਰ ਨਾਮ ਆਰਾਧਨਾ, ਨਾਮ ਦੀ ਆਰਾਧਨਾ ਦੀ ਗੱਲ। ਹਾਂ।